ਲੋ ਵੀ ਮੈਚ ਲੱਗਿਆ ਹੋਇਆ ਅੰਮ੍ਰਿਤ ਪਾਲ ਸਿੰਘ Ghudda ਆ ਦੇਖ ਰਹੇ ਹੋ, ਤੇ ਉਧਰ ਹੈਗਾ ਬਾਈ London ਤੋਂ ਆਇਆ Gora.
Four three. Five three.
Badminton ਦਾ ਲੱਗਿਆ ਮੈਚ ਬੈਸਟ ਥ੍ਰੀ ਦੇ ਵਿੱਚੋਂ ਇੱਕ ਇੱਕ ਗੇਮ ਇਹਨਾਂ ਨੇ ਦੋਨਾਂ ਨੇ ਜਿੱਤ ਲਈ ਹੈ।
Five three.
ਪਹਿਲਾ ਜਿੱਤਿਆ ਸੀ ਬਾਈ ਪਰਲਾ Gora, ਦੂਜਾ ਸੈੱਟ ਜਿੱਤ ਗਿਆ ਸੀ Ghudda, ਤੇ ਹੁਣ ਤੀਸਰਾ ਮੈਚ ਹੈ।
Five four. Six four.
ਛੇ ਚਾਰ ਪੁਆਇੰਟ ਆ। ਛੇ
Six four.
ਛੇ ਕਿਹਦੇ ਛੇ?
ਮੇਰੇ।
ਓਕੇ, ਛੇ ਘੁੱਦੇ ਦੇ ਤੇ ਚਾਰ ਨੇ ਗੋਰੇ ਦੇ ਬਾਈ।
No, common. Six four. Seven four. Eight four. ਕਿੱਧਰ ਗਿਆ ਮਾਸਟਰ?
ਹਾਂ ਸੇ ਹਨੇਰਾ ਜਿਹਾ ਬੜਾ ਪੈਂਦਾ।
Seven four. Eight four.
Good shot.
ਅਠਾਈਆਂ ਦਾ। Eight four.
ਅਠਾਈ ਸਾਲਾਂ ਦਾ, ਫਿਰ ਤਾਂ ਮੈਥੋਂ ਵੀ ਛੇ ਮਹੀਨੇ ਛੋਟਾ ਹੈ।
Yeah. Eight four. No problem. Eight four. Nine four. Nine five.
ਚਲਾਕੀਆਂ ਦੇ ਹੋ ਗਿਆ Gora ਵੀ,
It's broken.
ਥਕਾ ਤਾ ਬਈ ਘੁੱਦੇ ਨੇ। ਪਹਿਲੇ ਮੈਚ ਤਾਂ ਵਾਹਵਾ ਬੁੜਕਦਾ ਸੀ।
Nine five. Nine six. Ten six.
ਦਸ ਛੇ, ਦਸ ਅੰਮ੍ਰਿਤ ਦੇ ਤੇ ਛੇ ਉਧਰ। ਇਹ ਬੈਡਮਿੰਟਨ ਜਿਹੜਾ ਮੈਚ ਲੱਗਿਆ, ਇਹ ਪ੍ਰੋਪਰ
Eleven. It's touch with the ball.
Rules ਨਹੀਂ,
Yeah, touch. Okay, uh, ten six.
Point is common. ਇਹ
ਆ ਮੇਰਾ ਨੰਬਰ ਹੈ ਨਾ?
ਹਾਂ ਤੁਹਾਡਾ
Eleven six. This is my number. <laughs> Twelve six.
ਬਾਰਾਂ ਛੇ। ਇਹਦੇ 'ਚ ਮੈਂ ਦੱਸਦਾ ਸੀ ਪੁਆਇੰਟਾਂ ਦਾ ਸਿੱਧਾ ਹੀ ਹੈ, ਜਿੱਧਰਲੇ ਪਾਸੇ ਡਿੱਗੀ ਤਾਂ ਪੁਆਇੰਟ ਨਾਲ ਦੀ ਨਾਲ ਹੀ ਕਾਊਂਟ ਹੋ ਜਾਂਦਾ। ਬਾਕੀ
Twelve six.
Line ਕੋਈ ਮਾਰਕ ਨਹੀਂ ਹੈਗੀ, ਕੰਧ ਸਾਡੀ ਆਊਟ ਰੱਖੀ ਹੋਈ ਹੈ, ਜਦੋਂ ਕੰਧ ਨੂੰ ਟੱਚ ਹੋ ਜਾਂਦੀ ਹੈ ਤਾਂ ਉਹ ਕਾਮਨ ਹੁੰਦਾ ਪੁਆਇੰਟ।
Play well, bro.
Fourteen six.
Tried to ch- tap that.
Play well. Common point.
Common ਥੱਕ ਗਿਆ। Good good shot.
Fifteen six.
No!
Sixteen six. Big difference now. Seventeen six.
Bugger. Ah.
ਥੱਕ ਗਿਆ ਵੀ ਜਮਾਂ ਨਾ,
Huh?
ਥੱਕ ਗਿਆ ਉਹ। ਪਹਿਲੇ ਮੈਚ ਬੜਾ ਬੁੜਕਦਾ ਸੀ। ਲਓ ਬਈ, ਇਹਨੂੰ ਮੈਂ ਤਾਂ ਬੋਲੀ ਜਾਣਾ ਬੰਦੇ ਨੂੰ ਇਸ ਤਰ੍ਹਾਂ ਵਿਚਾਰੇ ਨੂੰ, ਤੇ ਇਹਨੂੰ ਪੰਜਾਬੀ ਜਮਾਂ ਹੀ ਨਹੀਂ ਆਉਂਦੀ। ਪ੍ਰੋਪਰ ਇੰਗਲਿਸ਼ ਬੋਲਦਾ ਹੈ ਤੇ ਬੋਲਦਾ ਵੀ ਬੜੀ ਟਫ ਜੀ ਆ, ਸਮਝ ਨਹੀਂ ਆਉਂਦੀ।
Brother, what happened now? Twenty six.
<laughs>
Twenty seven.
Good shot.
Too good.
ਲਓ ਵੀ, Ghudda ਜਿੱਤ ਗਿਆ ਤੀਜਾ ਸੈੱਟ।
That's
ਤੇ ਪਹਿਲਾ ਮਹਿਮਾਨ ਨਵਾਜ਼ੀ ਦੇ ਵਿੱਚ ਅਸੀਂ ਮੈਚ ਛੱਡਤਾ ਸੀ Ghudda ਸਾਹਿਬ ਕਹਿੰਦੇ ਤੇ।
One match more.
Yeah, just I need to redeem myself a little bit.